ਤੁਸੀਂ ਸੁਣਿਆ ਹੋਣਾ ਸੁਧਾਰ ਲਹਿਰ ਬੜੀ ਚੱਲੀ ਆ, ਕਹਿੰਦੇ ਸੁਧਾਰ ਲਹਿਰ। ਉਹਨਾਂ ਨੂੰ ਬੇਨਤੀ ਕਰਨੀ ਕਿ ਪਹਿਲਾਂ ਉਹ ਆਪਣੇ ਆਪ ਨੂੰ ਸੁਧਾਰ ਲੈਣ, ਕਿਉਂਕਿ ਸੁਧਾਰ ਲਹਿਰ ਉਦੋਂ ਬਿਨਾਂ ਚੱਲਣੀ ਨਹੀਂ। ਢੀਂਡਸਾ ਸਾਹਿਬ, ਤੁਹਾਡੇ ਤਜਰਬੇ, ਤੁਹਾਡੀ ਬਜ਼ੁਰਗੀ, ਤੁਹਾਡੀ ਸਿਆਣਪ ਤੋਂ ਬਾਅਦ ਇਹ ਉਮੀਦ ਸੀ ਕਿ ਇਹ ਜਿਹੜਾ ਤੁਹਾਨੂੰ ਸਨਮਾਨ ਦਿੱਤਾ ਹੈ, ਇਹ ਇਹਨੂੰ ਤੁਸੀਂ ਪਾਰਟੀ ਲਈ ਵਰਤੋਗੇ, ਨਾ ਕਿ ਪਾਰਟੀ ਦੇ ਦੋਖੀਆਂ, ਜਿਹੜੇ ਪਾਰਟੀ ਵਿਰੋਧੀ ਸ਼ਕਤੀਆਂ, ਏਜੰਸੀਆਂ ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ ਦੇ ਹੱਥ ਠੋਕ ਕੇ ਕੰਮ ਕਰ ਰਹੀਆਂ, ਤੁਸੀਂ ਉਹਨਾਂ ਦੇ ਮੋਹਰੇ ਬਣੋਗੇ। ਢੀਂਡਸਾ ਸਾਹਿਬ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹਾਰਾਂ ਹੋਈਆਂ। ਸਾਰੀ ਇਹ ਸਾਹਮਣੇ, it is record, ਕੋਈ ਡਿਨਾਈਲ ਨਹੀਂ, ਕੋਈ ਇਹਦੀ ਐਕਸਪਲੇਨੇਸ਼ਨ ਨਹੀਂ। ਪਰ ਮੈਂ ਇੱਕ ਗੱਲ ਤੁਹਾਤੋਂ ਜ਼ਰੂਰ ਪੁੱਛੂੰਗਾ ਕਿ ਪੰਜ ਮਾਰਚ ਨੂੰ ਜਦ ਤੁਸੀਂ ਸ਼ਾਮਲ ਹੋਏ ਤੇ ਆਹ ਤੁਹਾਡੀਆਂ ਖਬਰਾਂ ਸ਼ਾਇਆ ਹੋਈਆਂ, ਪੰਜ ਮਾਰਚ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਹਾਲਾਤ ਕੀ ਬਦਲੇ? ਜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਕਮਜ਼ੋਰ ਪ੍ਰਧਾਨ ਸੀ, ਇੱਕ ਪ੍ਰਧਾਨ ਵਿਦ ਨੈਗੇਟਿਵਿਟੀ ਸੀ, ਤੇ ਤੁਹਾਡੀ ਮਜਬੂਰੀ ਕੀ ਸੀ ਜੁਆਇਨ ਕਰਨ ਦੀ? ਪਾਰਟੀ ਨੂੰ ਮਾਰਨਾ ਕਿਹਨੇ ਸ਼ੁਰੂ ਕੀਤਾ ਹੈ? ਜਿਨ੍ਹਾਂ ਨੇ ਪਾਰਟੀ ਨੂੰ ਮਾਰਨਾ ਸ਼ੁਰੂ ਕੀਤਾ, ਉਹ ਸੁਧਾਰ ਲਹਿਰ ਚਲਾ ਰਹੇ ਨੇ। ਸਰਦਾਰ ਸਾਹਿਬ ਸੈਂਟਰ 'ਚ ਮਿਨਿਸਟਰ, ਸੁਪੁੱਤਰ ਪੰਜਾਬ 'ਚ ਕੈਬਨਿਟ ਮਿਨਿਸਟਰ। ਜਨਵਰੀ ਛਿਆਸੀ ਵਿੱਚ ਚੰਦੂ ਮਾਜਰਾ ਸਾਹਿਬ ਦੇ ਹੈਂਚਮੈਨਾਂ ਨੇ ਅਕਾਲ ਤਖਤ ਤੇ ਜਾ ਕੇ ਅੱਗੇ ਗੁੰਡਾਗਰਦੀ ਕੀਤੀ, ਗੋਲੀਆਂ ਚਲਾਈਆਂ। ਚੰਦ ਹੈ ਜੀ ਤੁਹਾਡੇ ਕੋਲ ਹੈ? ਬੈਂਸ ਸਾਹਿਬ, ਇੱਕ ਕਢਾ ਦਿਓ, ਇਹਦੀ ਕਾਪੀਆਂ ਵੀ ਦੇ ਦੇਣ ਦਿੱਤੀਆਂ। ਉਸ ਅਖਬਾਰ 'ਚ ਲਿਖਿਆ ਹੈ ਕਿ ਚੰਦੂ ਮਾਜਰਾ ਸਾਹਿਬ ਆਪਣੇ ਬੰਦਿਆਂ ਨੂੰ ਭੇਜ ਕੇ, ਉਸ ਦਿਨ ਹੋਣਾ ਕੀ ਸੀ ਅਕਾਲ ਤਖਤ ਤੇ, ਕਿਉਂ ਕੀਤੀ ਇਹਨਾਂ ਨੇ? ਜਿਹੜਾ ਮਿਸਿਸ ਗਾਂਧੀ ਨੇ ਸਰਕਾਰੀ ਅਕਾਲ ਤਖਤ ਬਣਾਇਆ ਸੀ, ਢੱਠਿਆ ਪੋਰਸ਼ਨ ਰੀਪੇਅਰ ਕਰਾ ਕੇ, ਉਸ ਦਿਨ ਜਨਵਰੀ ਛਿਆਸੀ ਵਿੱਚ ਦੇਖ ਲਿਆ ਮੈਂ, ਵਧੀਆ ਹੋ ਗਿਆ। ਜਨਵਰੀ ਛਿਆਸੀ ਵਿੱਚ ਉਹਨੂੰ ਢਾਉਣਾ ਸ਼ੁਰੂ ਕਰਨਾ ਸੀ। ਉਹਨਾਂ ਨੂੰ ਟਕਸਾਲ ਦੇ ਸਿੰਘਾਂ ਨੂੰ ਰੋਕਣ ਲਈ ਉੱਥੇ ਗੋਲੀ ਚਲਵਾਈ ਅਕਾਲ ਤਖਤ ਸਾਹਿਬ ਤੇ। ਚੰਦੂ ਮਾਜਰਾ ਸਾਹਿਬ, ਮੈਂ ਨਹੀਂ ਕਹਿ ਰਿਹਾ, ਇਹ ਪੇਪਰ ਕਹਿ ਰਿਹਾ ਪੰਜਾਬੀ ਦਾ। ਦੇਖੋ, ਪੇਪਰ ਨੇ ਲਿਖਿਆ ਕਿ ਚੰਦੂ ਮਾਜਰੇ ਦੇ ਬੰਦਿਆਂ ਨੇ, ਜਦ ਉਹ ਬਤੌਰ ਮੰਤਰੀ ਅੰਮ੍ਰਿਤਸਰ ਦੇ ਸਰਕਟ ਹਾਊਸ 'ਚ ਬੈਠਾ ਸੀ। ਇਹ ਗੁਨਾਹ ਮਾਫ ਹੋ ਸਕਦਾ? ਮੈਂ ਤਾਂ ਕਹਿਣਾ ਛੱਜ ਦਾ ਬੋਲੇ ਛਾਨਣੀ ਬੋਲੀ ਜਾਂਦੀ ਹੈ। ਉੱਨੀ ਪਾਰਲੀਮੈਂਟ ਹਾਰੇ, ਬਾਈ ਚ ਅਸੈਂਬਲੀ ਹਾਰੇ। ਪ੍ਰਧਾਨ ਸਾਹਿਬ ਦੇ, ਮੈਨੂੰ ਕਹਿਣਾ ਨਹੀਂ ਚਾਹੀਦਾ, ਪੰਜਾਬੀ ਚ ਜੇ ਕਹਾਂ ਤਾਂ ਗਲ ਗੂਠਾ ਦੇ ਕੇ ਨਹੀਂ, ਇੰਨਾ ਮਜਬੂਰ ਕਰਕੇ ਸਨੌਰ ਤੇ ਘਨੌਰ ਲੈ ਲਈਆਂ।
ਪਾਰਟੀ 'ਚ ਰੌਲਾ ਪਿਆ ਕਿ ਜੀ ਇੱਕ ਪਰਿਵਾਰ 'ਚ ਦੋ ਦੋ ਟਿਕਟਾਂ ਦੇਈ ਜਾਂਦੇ ਹੋ। ਮਲੂਕਾ ਸਾਹਿਬ ਦੇ ਮੁੰਡੇ ਵਾਲੀ ਖੋਲ੍ਹੀ, ਉਹ ਗੁੱਸੇ ਹੋ ਗਏ। ਇਹ ਕਿੱਥੋਂ ਦਾ ਕਾਨੂੰਨ ਆ ਜੀ? ਜੇ ਕੋਈ ਸੁਧਾਰ ਕਰਨਾ ਪਹਿਲਾਂ ਸਟਾਰਟ ਫਰੋਮ ਦੀ ਘਰੋਂ ਕਰੋ ਨਾ। ਪਰ ਇੱਥੇ ਕੀ ਆਨਾ ਮੰਡੇ ਸੀਰਨੀਆਂ ਮੁੜ ਮੁੜ ਆਪਣਿਆਂ ਨੂੰ। ਫੇਰ ਚੌਵੀ ਦੀ ਇਲੈਕਸ਼ਨ ਆ ਗਈ, ਕਿਸੇ ਨੇ ਟਿਕਟ ਨਹੀਂ ਦਿੱਤੀ। ਡਾਕਟਰ ਦਲਜੀਤ ਸਿੰਘ ਚੀਮਾ ਨੇ ਅਨੰਦਪੁਰ ਸਾਹਿਬ ਤੋਂ ਆਪਣਾ ਕਲੇਮ ਜਤਾਇਆ, ਇਹਨਾਂ ਨੇ ਫਿਰਨਾ ਸ਼ੁਰੂ ਕਰਤਾ। ਡਾਕਟਰ ਚੀਮਾ ਨੇ ਪੈਰਲਲ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਮੈਂ ਪ੍ਰਧਾਨ ਸਾਹਿਬ ਦੇ ਧਿਆਨ 'ਚ ਲਿਆਂਦਾ, ਮੈਂ ਕਿਹਾ ਪ੍ਰਧਾਨ ਸਾਹਿਬ, ਡਾਕਟਰ ਚੀਮਾ ਆਫੈਂਡਡ ਨੇ ਕਿ ਮੈਂ ਰੋਪੜ ਹਲਕੇ ਤੋਂ ਆ, ਇਹ ਪਟਿਆਲੇ ਤੋਂ ਲੜਦੇ ਨੇ ਸੀਟਾਂ ਅਸੈਂਬਲੀ ਦੀਆਂ, ਇਹ ਪਟਿਆਲੇ ਜਾ ਕੇ ਲੜਨ ਕਿ ਲੋਕ ਕਹਿੰਦੇ ਆ ਕਿ ਰਾਣੀ ਨਾਲ ਸਮਝੌਤਾ ਹੋ ਗਿਆ, ਉੱਥੋਂ ਲੜਨੀ ਨਹੀਂ, ਤੇ ਮੇਰੇ ਹਲਕੇ 'ਚ ਕਿਉਂ ਆਉਂਦੇ ਆ? ਉੱਥੇ ਫੇਰ ਜਿੱਦ ਪੁਗਾਈ। ਯਾਰ ਹੁਣ ਵੋਟ ਲੋਕਾਂ ਨੇ ਪਾਉਣ, ਸੁਖਬੀਰ ਸਿੰਘ ਕੀ ਕਰੇ? ਸੁਖਬੀਰ ਸਿੰਘ ਦੇ ਹੱਥ ਤਾਂ ਟਿਕਟ ਸੀ। ਚੱਲ ਇਹ ਵੀ ਮੰਨ ਲਈ ਕਿ ਟਿਕਟ ਚੱਲ ਸੁਖਬੀਰ ਸਿੰਘ ਨੇ ਜ਼ਬਰਦਸਤੀ ਦਿੱਤੀ, ਇਹ ਮੰਨ ਲਓ ਇਹਨਾਂ ਨੇ ਇਹੀ ਕਹਿਣਗੇ ਨਾ ਕਿ ਮੈਂ ਤਾਂ ਲੜਦਾ ਨਹੀਂ ਸੀ। ਸਰਦਾਰ ਜੀ ਫਿਰ ਜੇ ਜ਼ਬਰਦਸਤੀ ਦੇਤੀ, ਫਿਰ ਆਪਾਂ ਨੌ ਦੇ ਨੌ ਹਲਕਿਆਂ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਲਗੇ ਗੇੜਾ ਕਢਾਉਣ? ਨਾਲ ਕਾਰ ਤੇ ਬੈਠੇ ਕਹਿੰਦੇ ਆ ਛੱਤ ਤੇ ਕਿ ਆਹ ਜਿਹੜਾ ਇਕੱਠ ਹੈ ਨਾ ਪ੍ਰਧਾਨ ਜੀ, ਹੁਣ ਗੱਲ ਸਾਫ਼ ਹੋ ਗਈ, ਆਪਣੀ ਬਣ ਗਈ ਗੱਲ। ਪਰ ਨਹੀਂ, ਨੁਕਸਾਨ ਸੁਖਬੀਰ ਸਿੰਘ ਬਾਦਲ। ਅੱਜ ਮੈਂ ਸਿਰਫ ਟ੍ਰੇਲਰ ਟ੍ਰੇਲਰ ਦਿਖਾ ਰਿਹਾ। ਫਿਰ ਹੁਣ ਪ੍ਰਤਾਪ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਕਿਹਾ ਨਾ ਅਸੀਂ ਮਹਾਨ ਅਕਾਲੀ ਸ਼ਖਸੀਅਤਾਂ ਦੇ ਦਿਨ ਮਨਾਵਾਂਗੇ, ਉਨਾਸੀ ਦੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ। ਗੁਰਦੁਆਰਾ ਆਲਮਗੀਰ ਸਾਹਿਬ ਵੇਲੇ ਪਾਰਟੀ ਦੀ ਹਾਈ ਕਮਾਂਡ ਕੈਂਡੀਡੇਟਾਂ ਦੀ ਇੰਟਰਵਿਊ ਕਰਦੀ ਸੀ। ਲੰਚ ਲਈ ਜਿਹੜੀ ਐ ਉਹਦੀ ਡਿਉਢੀ ਆ, ਉਹਦੇ ਉੱਪਰ ਆਏ ਦਫ਼ਤਰ 'ਚ ਮੀਟਿੰਗ ਹੋ ਰਹੀ ਸੀ, ਪ੍ਰਸ਼ਾਦਾ ਛਕਣ ਲਈ ਸਾਰੇ ਥੱਲੇ ਆਏ। ਪ੍ਰੈਸ ਵਾਲਿਆਂ ਨੇ ਜਿਵੇਂ ਤੁਸੀਂ ਹੁੰਦਾ ਤੁਸੀਂ ਸਹਿ ਸੁਭਾਅ ਪੁੱਛਿਆ, ਸ਼ਰਾਰਤ ਹੋ ਗਈ। ਕਹਿੰਦੇ ਬਾਦਲ ਸਾਹਿਬ ਜਦ ਤੁਸੀਂ ਮੁੱਖ ਮੰਤਰੀ ਨਹੀਂ ਸੀ ਬਣੇ, ਟੌਹੜਾ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ ਜੇ ਸਾਡੀ ਸਰਕਾਰ ਬਣੂ ਸਾਡਾ ਮੁੱਖ ਮੰਤਰੀ ਬਾਦਲ ਹੋਊਗਾ, ਤੇ ਤੁਸੀਂ ਹੁਣ ਸ਼੍ਰੋਮਣੀ ਕਮੇਟੀ ਦੀਆਂ ਟਿਕਟਾਂ ਵੰਡਦੇ ਪਏ ਹੋ, ਜੇ ਸ਼੍ਰੋਮਣੀ ਕਮੇਟੀ ਤੁਹਾਨੂੰ ਸੇਵਾ ਸੰਭਾਲਤੀ ਤਾਂ ਤੁਹਾਡਾ ਪ੍ਰਧਾਨ ਕੌਣ ਹੋਊਗਾ? ਉਹ ਕਹਿੰਦੇ ਟੌਹੜਾ ਸਾਹਿਬ ਸਾਡੇ ਪੱਕੇ ਪ੍ਰਧਾਨ ਨੇ। ਵਡਾਲਾ ਸਾਹਿਬ ਉੱਥੋਂ ਵਾਕਆਊਟ ਕਰ ਗਏ ਅਕਾਲੀ ਦਲ 'ਚ। ਕਹਿੰਦੇ ਬਾਦਲ ਸਾਹਿਬ ਇਹ ਕਿੱਥੋਂ ਦੀ ਡੈਮੋਕ੍ਰੇਸੀ ਹੋਈ, ਹਲੇ ਟਿਕਟਾਂ ਵੰਡਦੇ ਹੋ ਤੁਸੀਂ, ਟੌਹੜਾ ਪ੍ਰਧਾਨ ਹੀ ਬਣਾਤਾ, ਮੇਰੇ 'ਚ ਕੀ ਕਮੀ ਹੈ? ਟੌਹੜੇ ਨੂੰ ਦੇਖ ਕੇ ਜਰ ਨਾ ਸਕਣ ਵਾਲੇ, ਪਾਰਟੀ ਛੱਡ ਕੇ ਭੱਜਣ ਵਾਲੇ, ਹੁਣ ਬੜਾ ਤੇ ਉਹ ਆ ਗਿਆ ਟੌਹੜਾ ਸਾਹਿਬ ਦਾ। ਜਦ ਸਮਝੌਤਾ ਹੋ ਗਿਆ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦਾ, ਜਿਹੜੇ ਵਖਰੇਵੇਂ ਹੋਏ ਸੀ ਅਠਾਨਵੇਂ 'ਚ, ਇਕੱਠੇ ਹੋ ਗਏ।
ਅਵਤਾਰ ਸਿੰਘ, ਸੁਣਨ ਵਾਲੀ ਗੱਲ ਹੈ, ਕਿਉਂਕਿ ਤੁਸੀਂ ਕਾਫੀ ਰੁਚੀ ਰੱਖਦੇ ਹੋ ਨਾ ਇਤਿਹਾਸ। ਤੇ ਚੰਦੂ ਮਾਜਰਾ ਸਾਹਿਬ ਤੇ ਜੀਰਾ ਬਾਹਰ ਰਹਿ ਗਏ। ਇਹਨਾਂ ਨੇ ਫਿਰ ਪਟਿਆਲੇ ਦਾਣਾ ਮੰਡੀ 'ਚ ਇਕੱਠ ਕੀਤਾ। ਓਏ ਹੋਏ ਹੋਏ, ਉਹ ਟੌਹੜਾ ਸਾਹਿਬ ਨੂੰ ਗਾਲਾਂ ਕੱਢੀਆਂ, ਉਹ ਟੌਹੜਾ ਸਾਹਿਬ ਨੂੰ ਗਾਲਾਂ ਕੱਢੀਆਂ, ਆਪਣੇ ਜਵਾਈ ਦੇ ਮੋਹ ਚ ਆ ਕੇ ਇਹਨੇ ਪੰਥ ਵੇਚਤਾ, ਗੋਲਕਾਂ ਦੀਆਂ ਧੱਜੀਆਂ ਉਡਾਉਣ ਵਾਲਾ ਟੌਹੜਾ। ਜਿਹੜੀ ਗੱਲ ਸਾਡੇ ਕੰਨ ਸੁਣ ਨਹੀਂ ਸਕਦੇ, ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਹੀਆਂ। ਜੇ ਕਿਸੇ ਨੂੰ ਸ਼ੱਕ ਆ, ਤੁਹਾਨੂੰ ਰਿਕਾਰਡ ਪੇਸ਼ ਕਰ ਦਾਂਗੇ, ਅਖਬਾਰਾਂ 'ਚ ਆਈਆਂ ਹੋਈਆਂ ਨੇ, ਅਖਬਾਰਾਂ 'ਚ ਆਈਆਂ ਹੋਈਆਂ। ਹੁਣ ਟੌਹੜਾ ਸਾਹਿਬ ਦਾ ਮੋਹ ਜਾਗ ਪਿਆ। ਜਿਹੜਾ ਮਾਲ ਰਿਜੈਕਟ ਕਰਕੇ ਆਪਦੇ ਜਾਣੇ ਸੁੱਟਦਾ ਬਾਹਰ, ਜਿੰਨੇ ਟੌਹੜਾ ਸਾਹਿਬ 'ਚ ਨੁਕਸ ਇਹਨਾਂ ਨੇ ਦੋ ਹਜ਼ਾਰ ਚਾਰ 'ਚ ਕੱਢਤੇ, ਹਿਸਟਰੀ ਨਹੀਂ ਕੱਢ ਸਕੀ, ਉਹਨਾਂ ਦੀ ਸ਼ਖਸੀਅਤ 'ਚ ਕੋਈ ਸਿਆਣਾ ਬੰਦਾ ਨਹੀਂ ਕੱਢ ਸਕਿਆ, ਇਹਨਾਂ ਨੇ ਕੱਢਤੇ। ਹੁਣ ਉਹਨਾਂ ਦਾ ਜਨਮ ਦਿਨ ਮਨਾਉਣ ਦੀ ਗੱਲ ਆ ਗਈ। ਇਹ ਇਹ ਲੋਕ ਗੱਲਾਂ ਜਾਣਦੇ ਨੇ, ਲੋਕ ਇਹ ਗੱਲਾਂ ਜਾਣਦੇ ਨੇ। ਹੁਣ ਮੈਂ ਜਿਹੜੀ ਅਗਲੀ ਗੱਲ ਕਰਨੀ ਚਾਹੁੰਦਾ, ਇਹ ਤੁਹਾਡੇ ਵੀਰੋ ਸਾਡੇ ਤਾਂ ਕਰਦਾ, ਇਹ ਜਿਹੜਾ ਆਪਰੇਸ਼ਨ ਆਪ ਵਾਲੇ ਕਹਿੰਦੇ ਲੋਟਸ, ਇਹ ਆਪਰੇਸ਼ਨ ਨਾਗਪੁਰ ਹੈ। ਇਹਨਾਂ ਨੂੰ ਸਰਕਾਰਾਂ ਪੰਜਾਬ ਤੇ ਦਿੱਲੀ ਵਾਲੀਆਂ ਸਪੋਰਟ ਕਰਦੀਆਂ। ਬੜੀ ਰਿਲਾਇਬਲ ਗੱਲ ਕਰਦਾ ਤੁਹਾਡੇ ਸਾਹਮਣੇ। ਇਹਨਾਂ ਨੂੰ ਜਦ ਇਹਨਾਂ ਨੇ ਕੰਮ ਆਰੰਭਣ ਲੱਗਿਆ, ਇਹਨਾਂ ਦੀਆਂ ਲੱਤਾਂ ਭਾਰ ਝੱਲਣ ਵਾਲੀਆਂ। ਉਹਨਾਂ ਨੇ ਕਿਹਾ, ਇੱਕ ਵਾਰੀ ਤੁਸੀਂ ਮਾੜਾ ਜਿਹਾ ਅਡੰਬਰ ਜਿਹਾ ਬਣਾ ਲਓ, ਤੁਹਾਡਾ ਦਫ਼ਤਰ ਤੇ ਵੀ ਕਬਜ਼ਾ ਕਰਾ ਦਾਂਗੇ, ਤੁਹਾਡਾ ਸਿੰਬਲ ਤੇ ਵੀ ਕਬਜ਼ਾ ਕਰਾ ਦਾਂਗੇ। ਚੜ੍ਹ ਪੁੱਤ ਸੂਲੀ, ਰੱਬ ਭਲੀ ਕਰੂਗਾ। ਇਹ ਸੂਲੀ ਚੜ੍ਹ ਗਏ, ਹੁਣ ਕਿੱਥੋਂ ਲਿਆ ਬਣਾ ਦੇਣਗੇ? ਹੁਣ ਮੈਨੂੰ ਆਉਂਦਾ ਹੈ, ਢੀਂਡਸਾ ਸਾਹਿਬ ਨੇ ਕਿਹਾ ਕੱਲ੍ਹ ਅਸੀਂ ਡੈਲੀਗੇਟ ਸੈਸ਼ਨ ਬੁਲਾਵਾਂਗੇ, ਬੁਲਾਉਣ, ਰੈਕੁਜੀਸ਼ਨ ਦੇਣ।
ਖੁਦ ਮੈਂਬਰ ਨਹੀਂ।
ਆਪ ਖੁਦ ਮੈਂਬਰ ਨਹੀਂ ਗਏ। ਇਹ ਬੁਲਾ ਕੇ ਚਾਰ ਸੌ ਚੁਰਾਨਵੇਂ ਸੀ ਡੈਲੀਗੇਟ ਲਾਸਟ, ਕੁਛ ਡੈਥ ਹੋ ਗਈ, ਕੁਛ ਪਾਰਟੀਆਂ 'ਚ ਛੱਡ ਗਏ। ਜੇ ਸੌ ਪਰਸੈਂਟ ਨਹੀਂ, ਮੈਂ ਕਹਿ ਸਕਦਾ ਅਠਾਨਵੇਂ ਨੜਿਨਵੇਂ ਪਰਸੈਂਟ ਡੈਲੀਗੇਟ ਆ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਲਈ ਖੜੇ ਨੇ ਨਾਲ। ਇਹ ਕੀ ਚਾਹੁੰਦੇ, ਕੀ ਹੈ, ਕਰਨਾ ਕੀ ਚਾਹੁੰਦੇ ਆ? ਮੈਂ ਤਾਂ ਇੱਕੋ ਕਹਿਣਾ ਹੈ ਕਿ ਯਾਰ ਸੁਧਾਰ ਕਰਨਾ ਤੁਸੀਂ, ਤੁਸੀਂ ਸੁਖਬੀਰ ਸਿੰਘ ਬਾਦਲ ਤੋਂ ਖਹਿੜਾ ਛਡਾਉਣਾ, ਤੁਹਾਡਾ ਛੁੱਟ ਗਿਆ, ਚਲਾਓ ਹੁਣ ਪਾਰਟੀ, ਦੱਸੋ ਲੋਕ ਤੁਹਾਨੂੰ ਕਿੰਨਾ ਪਸੰਦ ਕਰਦੇ ਆ। ਇਹ ਮੈਂ ਸ਼ਰਤ ਕਰਕੇ ਕਹਿੰਦਾ, ਗਰੰਟੀ ਕਰਕੇ ਕਹਿੰਦਾ, ਇਹਨੂੰ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਕਹਿ ਦੇਣਾ। ਪਾਰਟੀ ਮਰੀ ਇਹਨਾਂ ਕਰਕੇ ਸੀ, ਹੁਣ ਪਾਰਟੀ ਗਰੰਟੀ ਬਚੂਗੀ, ਕਿਉਂਕਿ ਲੋਕਾਂ 'ਚ ਬੜੀ ਵੱਡੀ ਨਿਰਾਸ਼ਤਾ ਸੀ ਕਿ ਇਹ ਠੇਕੇ ਲਈ ਬੈਠੇ ਆ, ਕਿ ਇੱਥੇ ਚੰਦੂ ਮਾਜਰਾ ਸਾਹਿਬ ਦਾ ਰਾਜ। ਸੰਗਰੂਰ ਵਿੱਚ ਸੰਗਰੂਰ ਵਿੱਚ ਬਾਦਲ ਸਾਹਿਬ ਵਰਗੇ ਕੱਦ ਦੇ ਲੀਡਰ ਨੂੰ ਵੀ ਕੋਈ ਟਿਕਟ ਵੰਡਣ ਦਾ ਅਧਿਕਾਰ ਨਹੀਂ ਸੀ, ਢੀਂਡਸਾ ਸਾਹਿਬ ਵੰਡਦੇ ਸੀ।
ਬੜਾ ਰੌਲਾ ਪਾਇਆ ਇਹਨਾਂ ਨੇ ਵੀ, ਅਖਬਾਰਾਂ ਨੇ ਵੀ। ਉਹ ਕਿਹੜਾ ਆਲਮ ਹੈ?
ਇਜ਼ਹਾਰ ਆਲਮ।
ਇਜ਼ਹਾਰ ਆਲਮ ਜੀ, ਉਹਨੂੰ ਦੇਤੀ ਜੀ, ਉਹ ਸਿੱਖਾਂ ਦਾ ਕਾਤਲ ਸੀ।
ਆਪ ਦਿੱਤੀ ਹੈ।
ਕਿਹਨੇ ਦਵਾਈ ਹੈ? ਕਹਿ ਦੇਣ ਕਿ ਨਹੀਂ ਦਵਾਈ। ਜਦ ਬਾਦਲ ਸਾਹਿਬ ਨੇ ਬੁਲਾ ਕੇ ਕਿਹਾ, ਕਹਿੰਦੇ ਫਿਰ ਉਹਦੀ ਘਰ ਵਾਲੀ ਨੂੰ ਦੇ ਦਿਓ, ਮੈਨੂੰ ਜ਼ਰੂਰੀ ਹੈ, ਮੇਰਾ ਮਲੇਰਕੋਟਲੇ ਹੋਲ ਖਤਮ ਦਾ। ਘਰ ਵਾਲੀ ਨੂੰ ਦਵਾਤੀ, ਫਿਰ ਸੀਪੀਐਸ ਬਣਾਇਆ ਤੇ ਸਜ਼ਾ ਸੁਖਬੀਰ ਸਿੰਘ ਬਾਦਲ ਭੁਗਤੇ।
ਦੋਸ਼ ਉਹਦੇ ਤੇ।
ਗੁਨਾਹ ਮੈਂ ਕਰਾਂ, ਸਜ਼ਾ ਸੁਖਬੀਰ ਸਿੰਘ ਬਾਦਲ ਪੁੱਛ ਕਰ ਭੁਗਤੇ, ਕਿੱਥੋਂ ਦਾ ਨਾਰਮ ਹੈ ਜੀ? ਮੈਂ ਇੱਕ ਗੱਲ ਕਹਿ ਕੇ ਫਿਰ ਭੁੰਦਰ ਸਾਹਿਬ ਨੂੰ ਪਾਲਿਸ਼ ਕਰਨ ਲਈ ਦੇਊਂਗਾ ਗੱਲ ਕਿ ਜਿਹੜੀ ਅਨੁਸ਼ਾਸਨੀ ਕਮੇਟੀ ਹੈ, ਇਹ ਪ੍ਰਧਾਨ ਸਾਹਿਬ ਨੂੰ ਜਿਹੜੀਆਂ ਪਾਵਰਸ ਜਨਰਲ ਹਾਊਸ ਵੱਲੋਂ ਤੇ ਵਰਕਿੰਗ ਕਮੇਟੀ ਵੱਲੋਂ ਡੈਲੀਗੇਟ ਹੋਈਆਂ, ਉਹਨਾਂ ਪਾਵਰਸ ਦੀ ਐਕਸਰਸਾਈਜ਼ ਕਰਦੇ ਆ ਉਹਨਾਂ ਨੇ ਇਹ ਕਮੇਟੀ ਬਣਾਈ ਹੈ। ਇਹ ਕਮੇਟੀ ਕੋਲ ਅਕਾਲੀ ਦਲ ਦੇ ਜਨਰਲ ਹਾਊਸ ਦੀਆਂ ਪਾਵਰਸ ਡਰਾਅ ਕਰ ਰਹੀ ਹੈ। ਢੀਂਡਸਾ ਸਾਹਿਬ ਨੇ ਹੋਰ ਕੇ ਬੜੀ ਗਈ। ਮੈਂ ਕਹਿੰਦਾ ਦੇਖੋ, ਸੁਲਝਿਆ ਬੰਦਾ ਗਲਤ ਗੱਲ ਕਵੇ ਨਾ, ਮਨ ਨੂੰ ਦੁੱਖ ਲੱਗਦਾ ਥੋੜ੍ਹਾ ਜਿਹਾ, ਕਿਉਂਕਿ ਕਹਿੰਦੇ ਆ ਸੰਗਤ ਦੀ ਰੰਗਤ ਚੜ੍ਹ ਜਾਂਦੀ। ਜਿੰਨੇ ਕੁ ਲਰਨਡ ਆਲੇ ਦੁਆਲੇ ਬੈਠੇ ਉਹਨਾਂ ਦੇ ਆਖੇ ਵਿਚਾਰੇ ਬੋਲੀ ਜਾਂਦੇ, ਉਹਨਾਂ ਨੂੰ ਕਦੇ ਆਪ ਨਹੀਂ ਰਿਅਲਾਈਜ਼ ਕੀਤਾ ਕਿ ਆ ਮਲੂਕਾ ਸਾਹਿਬ ਜਿਹੜੇ ਤੁਹਾਡੇ ਨਾਲ ਇਕੱਠ 'ਚ ਬੈਠੇ ਆ, ਜਦ ਬੀਬੀ ਜਗੀਰ ਕੌਰ ਨੂੰ ਪਾਰਟੀ 'ਚੋਂ ਕੱਢਣਾ ਸੀ ਤੇ ਕਹਿੰਦੇ ਜੀ ਵਿੱਚੋਂ ਕੋਈ ਇੱਕ ਦੋ ਨੇ ਕਿਹਾ ਕਿ ਨੋਟਿਸ ਦੇਣ ਦੀ ਲੋੜ ਹੈ। ਪ੍ਰੋਫੈਸਰ ਸਾਹਿਬ ਕਹਿੰਦੇ ਦੇਖੋ, ਜੇ ਬੀਬੀ ਆਪਣੇ ਆਪ ਨੂੰ ਕੈਂਡੀਡੇਟ ਨਾ ਅਨਾਉਂਸ ਕਰਦੀ, ਫਿਰ ਆਪਾਂ ਨੂੰ ਨੋਟਿਸ ਦੇਣਾ ਪੈਣਾ ਸੀਗਾ ਕਿ ਭਾਈ ਤੂੰ ਆਪਣੇ ਆਪ ਨੂੰ ਕੈਂਡੀਡੇਟ ਕਲੇਮ ਕਰਦੀ ਹੈ। ਉਹਨੇ ਕੈਂਡੀਡੇਟ ਅਨਾਉਂਸ ਕਰਤਾ, ਹੁਣ ਤਾਂ ਸਬੂਤ ਦੀ ਲੋੜ ਨਹੀਂ, ਸਿੱਧੇ ਛਾਂਗ ਦਿਓ। ਛਾਂਗ ਤੀ। ਤੁਸੀਂ ਬਰਾਬਰ ਦੀ ਸੁਧਾਰ ਲਹਿਰ ਚਲਾ ਲਓ, ਕਮੇਟੀ ਚਲਾ ਲਓ ਤੇ ਮੁੜ ਕੇ ਕਹੋ ਸਾਨੂੰ ਨੋਟਿਸ ਨਹੀਂ ਦਿੰਦੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਬਿਲਕੁਲ ਉਹਨਾਂ ਨੂੰ ਵੀ, ਸੁਧਾਰੀਆਂ ਨੂੰ ਸੁਧਾਰੀਆਂ ਨੂੰ ਵੀ ਕਲੀਅਰ ਹੋਣਾ ਚਾਹੀਦਾ ਕਿ Shiromni akali dal ਪੋਲੀਟੀਕਲ ਪਾਰਟੀ ਨਹੀਂ, ਇੱਕ ਮੂਵਮੈਂਟ ਹੈ। ਮਤ ਇਹ ਭੁਲੇਖੇ 'ਚ ਰਹਿਣ ਕਿ ਇਹ ਐਨਸੀਪੀ ਜਾਂ ਊਧਵ ਠਾਕਰੇ ਦੀ ਸ਼ਿਵ ਸੈਨਾ ਵਾਂਗੂ ਸਰਕਾਰਾਂ ਦੀ ਮਦਦ ਲੈ ਕੇ ਪਾਰਟੀ ਦੇ ਸਿੰਬਲ ਤੇ ਜਾਂ ਪਾਰਟੀ ਦੇ ਦਫ਼ਤਰਾਂ ਤੇ ਕਬਜ਼ਾ ਕਰ ਲੈਣਗੇ। ਮਤ ਇਸ ਭੁਲੇਖੇ 'ਚ ਰਹਿਣ। ਅਕਾਲੀ ਦਲ ਦਾ ਵਰਕਰ ਅੱਜ ਵੀ ਜਿੰਦਾ, ਕੱਲ੍ਹ ਵੀ ਜਿੰਦਾ ਸੀ ਤੇ ਕੱਲ੍ਹ ਨੂੰ ਵੀ ਜਿੰਦਾ ਰਹੂਗਾ। ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਨੂੰ ਮਹਾਰਾਸ਼ਟਰ ਸਮਝ ਕੇ ਕਿਤੇ ਛੇੜ ਨਾ ਲੈਣਾ। ਇੱਥੇ ਉਹ ਖੇਮਾਂ ਨਹੀਂ ਚੱਲਣੀਆਂ ਜਿਹੜੀਆਂ ਤੁਹਾਡੇ ਦੂਜਿਆਂ ਸੂਬਿਆਂ 'ਚ ਚੱਲ ਗਈਆਂ।